ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਪਹਿਲਾਂ ਤਾਂ ਸਮੂਹ ਪੰਜਾਬੀਆਂ ਨੂੰ, ਕੁੱਲ ਵਿਸ਼ਵ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਮੁਬਾਰਕਾਂ। ਤੇ ਨਾਲ ਤੁਹਾਨੂੰ ਪਤਾ ਹੀ ਹੈ ਵੀ ਜੋ ਇੱਕ ਆਪਣੇ ਗੁਰੂ ਸਾਹਿਬਾਨ, ਪਹਿਲੇ ਗੁਰੂ ਸਾਹਿਬ, ਉਹਨਾਂ ਦੇ ਜਨਮ ਬਾਰੇ ਵਿਵਾਦਤ ਚੱਲਦਾ ਰਹਿੰਦਾ। ਉਹ ਕਈ ਪੋਥੀਆਂ ਦੇ ਵਿੱਚ, ਜਨਮ ਸਾਖੀਆਂ ਦੇ ਵਿੱਚ ਪਹਿਲੇ ਗੁਰੂ ਗੁਰੂ ਨਾਨਕ ਸਾਹਿਬ ਦਾ ਜਨਮ ਦਿਵਸ ਵੀ ਅੱਜ ਦਾ। ਸਮੂਹ ਸੰਗਤ ਨੂੰ, ਸਮੂਹ ਪੰਜਾਬੀਆਂ ਨੂੰ, ਸਿੱਖਾਂ ਨੂੰ, ਸਮੂਹ ਸੰਸਾਰ 'ਚ ਵਸਦੀ ਲੋਕਾਈ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਦੀ ਮੁਬਾਰਕਾਂ। ਕਿਸਾਨਾਂ ਲਈ ਵਿਸਾਖੀ ਆਈ ਹੈ। ਵਿਸਾਖੀ ਦਾ ਪਹਿਲਾ ਜੋ ਸੰਬੰਧ ਹੈ, ਉਹ ਸ਼ਾਇਦ ਆਪਾਂ ਇੱਕ ਦਿਨ ਜਮਾਤ 'ਚ ਕੀਤਾ ਸੀ। ਪਹਿਲਾ ਸੰਬੰਧ ਜੋ ਹੈ ਉਹ ਕਿਸਾਨੀ ਨਾਲ ਹੈ। ਗੁਰੂ ਸਾਹਿਬ ਨੇ ਉਹ ਦਿਨ ਚੁਣਿਆ। ਪਹਿਲਾ ਸੰਬੰਧ ਸੀਗਾ ਜੋ ਸਾਥੀਓ, ਕੋਈ ਜਿਨ੍ਹਾਂ ਕੋਲ ਇਹ ਜਮਾਤ ਚੱਲ ਗਈ ਹੈ ਉਹ ਗਾਂਹ ਸ਼ੇਅਰ ਕਰ ਦਿਓ, ਮੇਰੇ ਤੋਂ ਹੋ ਨਹੀਂ ਰਹੀ। ਜਿਨ੍ਹਾਂ ਸਾਥੀਆਂ ਕੋਲੇ ਇਹ ਜਮਾਤ ਚੱਲ ਗਈ ਹੈ ਅੱਗੇ ਸ਼ੇਅਰ ਕਰ ਦਿਓ, ਮੇਰੇ ਤੋਂ ਹੋ ਨਹੀਂ ਰਹੀ। ਕੋਈ ਸਾਥੀ ਜੋ ਲਾਈਵ ਨੇ ਨਾਲੇ ਪੁਸ਼ਟੀ ਕਰ ਦਿਓ ਆਵਾਜ਼ ਤੇ ਤਸਵੀਰ ਦੀ। ਇਹ ਇੱਕ ਮਿੰਟ ਆ ਗਈ, ਮੇਰੇ ਕੋਲ ਸ਼ੋਅ ਹੋ ਗਈ ਹੈ ਤੇ ਮੈਂ ਹੁਣੇ ਸਾਰਿਆਂ ਪਾਸੇ ਸ਼ੇਅਰ ਕਰਕੇ ਤੁਹਾਡੇ ਤੱਕ ਜੁੜਦਾ। ਆਵਾਜ਼ ਦੀ ਪੁਸ਼ਟੀ ਕਰ ਦਿਓ ਜੇ ਤੁਹਾਡੇ ਕੋਲ ਆ ਰਹੀ ਹੈ ਸਾਫ਼ ਤਸਵੀਰ ਤੇ ਆਵਾਜ਼। ਪਰਸੋਂ ਦੀ ਜਮਾਤ ਜੋ ਸ਼ਨੀਵਾਰ ਲੱਗੀ ਸੀਗੀ, ਸ਼ੁੱਕਰਵਾਰ ਕੱਲ੍ਹ ਪੁਸਤਕਾਂ ਦਾ ਲੰਗਰ ਲੱਗਾ ਸੀ ਤੇ ਵਕਤ ਨਹੀਂ ਮਿਲਿਆ। ਅੱਜ ਵੀ ਸਾਂਭਾ ਸੰਭਾਈ ਦੇ ਵਿੱਚ ਕਾਫੀ ਪੁਸਤਕਾਂ ਸੀ, ਕਾਫੀ ਰਹਿ ਗਈਆਂ, ਫਿਰ ਜੁੜਾਈ ਜੁੜਾਈ ਹੋਈ, ਅੱਜ ਵਕਤ ਨਹੀਂ ਮਿਲਿਆ, ਇਸ ਕਰਕੇ ਹੁਣ ਮਿਲਿਆ ਵਕਤ। ਤੁਹਾਨੂੰ ਮੈਂ ਪਰਸੋਂ ਇੱਕ ਵਾਅਦਾ ਕੀਤਾ ਸੀ ਵੀ ਆਪਾਂ ਇੱਕ ਵਿਸ਼ਾ ਹੈ ਅਰਥ ਵਿਗਿਆਨ ਦਾ, ਉਹ ਜ਼ਰੂਰ ਕਰਾਂਗੇ। ਹਰਪ੍ਰੀਤ ਦਾ ਤੇ ਹੋਰ ਕਈ ਸਾਥੀਆਂ ਦਾ ਮੈਸੇਜ ਵੀ ਆਇਆ ਸੀਗਾ, ਸਰ ਉਲਝਣ ਬਹੁਤ ਹੋ ਜਾਂਦੀ ਹੈ, ਗਲਾ ਮੇਰਾ ਠੀਕ ਨਹੀਂ ਗਾ, ਵੈਸੇ ਵੀ ਸੈਂਸਿਟਿਵ ਹੈ ਤੇ ਕੁਝ ਠੰਡਾ ਤੱਤਾ ਪੀਣ ਨਾਲ ਹੋਰ ਵੀ ਦਿੱਕਤ ਹੋ ਗਈ ਹੈ, ਪਰ ਜੇ ਰਾਹ ਦੀਆਂ ਔਕੜਾਂ ਅਸੀਂ ਦੇਖਦੇ ਰਹਾਂਗੇ ਤਾਂ ਅਸੀਂ ਤੁਰ ਨਹੀਂ ਸਕਦੇ ਕਦੇ, ਇਸ ਕਰਕੇ ਤੁਰਾਂਗੇ। ਮੈਨੂੰ ਲੱਗਦਾ ਭੈਣਾਂ ਦਾ ਰੋਟੀਆਂ ਦਾ ਵਕਤ ਹੋ ਚੁੱਕਿਆ ਤੇ ਘੱਟ ਹਾਜ਼ਰੀ, ਫਿਰ ਵੀ ਚਲੋ ਇਹ ਰਿਕਾਰਡਿੰਗ ਹੁੰਦੀਆਂ ਨੇ, ਸੁਣ ਲੈਣਗੀਆਂ। ਅਰਥ ਵਿਗਿਆਨ ਦੀ ਗੱਲ ਕਰਾਂਗੇ। ਜਦੋਂ ਆਪਾਂ ਅਰਥ ਦੀ ਗੱਲ ਕਰਦੇ ਹਾਂ ਤੇ ਆਪਣੇ ਸਾਹਮਣੇ ਸਮਾਨਾਰਥਕ, ਵਿਰੋਧਾਰਥਕ, ਬਹੁਆਰਥਕ ਸ਼ਬਦ ਆਉਂਦੇ। ਉਹ ਤਾਂ ਇੱਕ ਮਤਲਬ ਆਪਾਂ ਪ੍ਰਾਇਮਰੀ ਪੱਧਰ ਤੋਂ ਸਿੱਖ ਲੈਂਦੇ ਹਾਂ ਵੀ ਸਮਾਨਾਰਥਕ ਕਿਹੜੇ ਨੇ, ਪਾਣੀ ਨੂੰ ਵਾਟਰ, ਜਲ, ਨੀਰ ਕੀ ਕਹਿ ਸਕਦੇ ਹੋ। ਵਿਰੋਧੀ ਸਵੇਰ ਦਾ ਸ਼ਾਮ, ਬਹੁਆਰਥਕ ਵੱਟ ਦੇ ਕਈ ਅਰਥ ਨੇ ਵਾਕ ਦੇ ਅਨੁਸਾਰ। ਇਸੇ ਤਰ੍ਹਾਂ ਇੱਕ ਅਰਥ ਵਿਕਾਸ ਹੁੰਦਾ, ਸ਼ਬਦਾਂ ਦੇ ਅਰਥ। ਸਤਿ ਸ਼੍ਰੀ ਅਕਾਲ ਜੀ। ਸ਼ਬਦਾਂ ਦੇ ਅਰਥ ਵਿਕਾਸ ਕਰਦੇ ਆ, ਕਦੇ ਤਾਂ ਉਹ ਥੱਲੇ ਜਾਂਦੇ ਆ, ਕਦੇ ਉੱਪਰ ਜਾਂਦੇ ਆ, ਕਦੇ ਬਦਲ ਜਾਂਦੇ ਆ। ਉਹ ਕਿਵੇਂ ਹੁੰਦਾ ਦੱਸਦਾ ਤੁਹਾਨੂੰ ਮੈਂ। ਪਹਿਲਾਂ ਆਪਾਂ ਗੱਲ ਕਰਾਂਗੇ ਅਰਥ ਵਿਸਥਾਰ ਦੀ, ਬੜੀ ਸੰਖੇਪ ਦੇ ਵਿੱਚ ਤੇ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਊਂਗਾ, ਤੁਹਾਨੂੰ ਭੁੱਲਦਾ ਨਹੀਂ ਮੁੜ ਕੇ। ਅਰਥ ਵਿਸਥਾਰ ਦੀ ਗੱਲ ਕਰਾਂਗੇ। ਅਰਥ ਵਿਸਥਾਰ ਦਾ ਭਾਵ ਵੀ ਜੇ ਪਿਛਲੇ ਵਕਤ ਦੇ ਵਿੱਚ ਕਿਸੇ ਚੀਜ਼ ਦਾ ਅਰਥ ਇੱਕ ਚੀਜ਼ ਨਾਲ ਜੁੜਿਆ ਸੀਗਾ, ਅੱਜ ਉਹਦਾ ਅਰਥ ਕਈ ਚੀਜ਼ਾਂ ਨਾਲ ਜੁੜ ਗਿਆ। ਮੰਨ ਲਓ ਸਿਆਹੀ ਹੈ, ਆਪਾਂ ਸਿਆਹੀ ਵਰਤਦੇ ਹਾਂ ਸਾਰੇ, ਪਰ ਸਿਆਹੀ ਦਾ ਜਿਹੜਾ ਮੂਲ ਅਰਥ ਹੈ ਉਹਦਾ ਮੂਲ ਅਰਥ ਕਾਲੀ ਹੈ। ਕਾਲੇ ਰੰਗ ਦੇ ਉਹ ਲਿਕੁਇਡ ਨੂੰ, ਤਰਲ ਪਦਾਰਥ ਹੈ, ਉਹਨੂੰ ਸਿਆਹੀ ਕਿਹਾ ਜਾਂਦਾ ਸੀ। ਪਰ ਅੱਜ ਤੁਸੀਂ ਦੁਕਾਨ ਤੇ ਜਾਓਗੇ ਕਿਤਾਬਾਂ ਵਾਲੀ ਤੇ ਸਟੇਸ਼ਨਰੀ ਵਾਲੀ ਤੇ ਵੀ ਸਿਆਹੀ ਚਾਹੀਦੀ ਹੈ, ਤੁਹਾਨੂੰ ਪੁੱਛਣਗੇ ਵੀ ਸਿਆਹੀ ਕਿਹੜੀ ਚਾਹੀਦੀ ਹੈ, ਲਾਲ, ਪੀਲੀ, ਹਰੀ, ਨੀਲੀ, ਕਾਲੀ, ਚਿੱਟੀ ਵੀ ਮਿਲਦੀ ਹੈ। ਉਹਦਾ ਭਾਵ ਕੀ ਹੈ? ਉਹਦੇ ਅਰਥ ਦਾ ਵਿਕਾਸ ਹੋ ਗਿਆ, ਵਿਸਥਾਰ ਹੋ ਗਿਆ। ਮਤਲਬ ਉਹ ਸਿਆਹੀ ਅਨੇਕਾਂ ਤਰ੍ਹਾਂ ਦੀਆਂ ਹੋ ਗਈਆਂ। ਇੱਕ ਸਿਆਹੀ ਕਾਲੇ ਰੰਗ ਦੀ ਜੋ ਸੀਗੀ ਉਹ ਅਨੇਕਾਂ ਰੂਪ ਧਾਰਨ ਕਰ ਗਈ, ਵਿਸਥਾਰ ਹੋ ਗਿਆ ਉਹਦਾ। ਉਮੀਦ ਹੈ ਤੁਹਾਨੂੰ ਸਮਝ ਆ ਗਈ ਹੋਣੀ ਆ। ਸਿਆਹੀ ਦਾ ਵਿਸਥਾਰ ਹੋ ਗਿਆ। ਸਿਆਹੀ ਦਾ ਅਰਥ ਕਾਲੀ ਹੈ, ਪਰ ਉਹ ਸਿਆਹੀਆਂ ਅੱਜ ਕੱਲ੍ਹ ਅਨੇਕਾਂ ਤਰ੍ਹਾਂ ਦੀਆਂ। ਇਸੇ ਤਰ੍ਹਾਂ ਅਰਥ ਸੰਕੋਚ, ਪਹਿਲਾਂ ਵਿਸਥਾਰ ਕੀਤਾ ਵੀ ਕਿੰਨੇ ਤਰ੍ਹਾਂ ਦਾ ਹੋ ਗਿਆ ਅਰਥ। ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਅਰਥ ਸੰਕੋਚ, ਪਹਿਲਾਂ ਮਿਰਗ, ਮਿਰਗ ਸ਼ਬਦ ਲੈਂਦੇ ਆਪਾਂ। ਮਿਰਗ ਸ਼ਬਦ ਸੀਗਾ ਜੋ ਉਹ ਚਾਰ ਲੱਤਾਂ ਵਾਲੇ ਹਰੇਕ ਜਨੌਰ ਲਈ ਵਰਤਿਆ ਜਾਂਦਾ ਸੀ। ਜੰਗਲ ਦੇ ਵਿੱਚ ਰਹਿੰਦੇ ਜੋ ਚਾਰ ਲੱਤਾਂ ਵਾਲੇ ਜਿੰਨੇ ਵੀ ਜਾਨਵਰ ਨੇ, ਪਸ਼ੂ ਨੇ, ਸਭ ਲਈ ਮਿਰਗ ਵਰਤਿਆ ਜਾਂਦਾ ਸੀ। ਪਰ ਅੱਜ ਤੁਸੀਂ ਮਿਰਗ ਦਾ ਨਾਮ ਲਓਗੇ ਤਾਂ ਤੁਹਾਡੇ ਇੱਥੇ ਚਿੰਨ੍ਹ ਬਣੂਗਾ ਹਿਰਨ ਦਾ। ਸੰਕੋਚ ਹੋ ਗਿਆ। ਕਿਤੇ ਤਾਂ ਸਮੂਹ ਜਾਨਵਰ ਜਾਤੀ ਲਈ ਵਰਤਿਆ ਜਾਂਦਾ ਸੀਗਾ, ਕਿਤੇ ਉਹ ਸਿਰਫ ਇੱਕ ਜਾਨਵਰ ਲਈ ਵਰਤਿਆ ਜਾਣ ਲੱਗਿਆ। ਇਹ ਹੋ ਗਿਆ ਸੰਕੋਚ। ਜਿਵੇਂ ਇੱਕ ਸਿਆਹੀ ਤੋਂ ਅਨੇਕਾਂ ਬਣ ਗਏ, ਉਹ ਵਿਸਥਾਰ ਹੈ। ਇੱਕ ਅਨੇਕਾਂ ਮਿਰਗ ਤੋਂ ਇੱਕ ਹਿਰਨ ਬਣ ਗਿਆ, ਸੰਕੋਚ ਗਿਆ, ਸੀਮਤ ਹੋ ਗਿਆ। ਇਸੇ ਤਰ੍ਹਾਂ ਮੁਰਗਾ, ਮੁਰਗਾ ਸ਼ਬਦ ਹੈ। ਅੱਜ ਤੁਹਾਡੇ ਮਤਲਬ ਮੁਰਗਾ ਚਿਕਨ ਕਹਿੰਦੇ ਅੰਗਰੇਜ਼ੀ ਦੇ ਵਿੱਚ, ਜੋ ਮੇਰੇ ਵਰਗੇ ਖਾਣ ਪੀਣ ਵਾਲੇ ਬੰਦੇ ਆ, ਉਹ ਅਨੇਕਾਂ ਇਹਨਾਂ ਨੂੰ ਤਲ ਫਲ ਕੇ ਖਾਣ ਵਾਲੇ ਨੇ, ਚਿਕਨ ਫਰਾਈ, ਚਿਕਨ ਰੋਸਟਡ, ਫਲਾਣਾ ਫਲਾਣਾ। ਠੀਕ ਹੈ, ਚਲੋ ਇਹ ਮੈਂ ਸ਼ਾਇਦ ਨਹੀਂ ਬੋਲਣਾ ਚਾਹੀਦਾ ਸੀ, ਵਿਸਾਖੀ ਦਾ ਦਿਵਸ ਹੈ, ਚਲੋ ਉਦਾਹਰਨ ਦੇਣ ਲਈ ਬੋਲ ਰਿਹਾ ਮੈਂ। ਅਸੀਂ ਅੱਜ ਇੱਕ ਕੁੱਕੜ ਹੈ ਜਿਹਨੂੰ ਦੇਸੀ ਕੁੱਕੜ ਕਹਿੰਦੇ ਆ, ਚਿਕਨ ਅੰਗਰੇਜ਼ੀ ਦਾ ਲਫ਼ਜ਼ ਹੈ, ਉਹਨੂੰ ਇੱਕ ਸੀਮਤ ਕਰਤਾ। ਜਦ ਕਿ ਜਿਹੜਾ ਮੁਰਗਾ ਸ਼ਬਦ ਹੈ ਉਹ ਜਿਹੜੇ ਉਹਦੇ ਵਰਗੇ ਦਿਸਣ ਵਾਲੇ ਬੱਤਖ ਹੋ ਗਈ ਜਾਂ ਇੱਦਾਂ ਹੋ ਗਈ, ਜਿਵੇਂ ਉਹਦੇ ਵਰਗੇ ਦੋ ਲੱਤਾਂ ਵਾਲੇ ਜੋ ਫੜ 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 ਕਰਕੇ ਭੱਜ ਸਕਦੇ ਸੀਗੇ, ਉਹਦੇ ਵਰਗੇ ਹਰੇਕ ਜਿਹੜਾ ਪੰਛੀ ਸੀਗਾ ਜੋ ਉੱਡਦਾ ਨਹੀਂ ਸਕਦਾ ਬਹੁਤਾ, ਮਾੜਾ ਮੋਟਾ ਉੱਡ ਸਕਦਾ, ਹਰੇਕ ਲਈ ਵਰਤਿਆ ਜਾਂਦਾ ਸੀ ਮੁਰਗਾ। ਪਰ ਹੁਣ ਇੱਕ ਸੀਮਤ ਹੋ ਗਿਆ, ਬਾਕੀਆਂ ਨੂੰ ਨਾਮ ਅਲੱਗ ਮਿਲ ਗਿਆ, ਬੱਤਖ ਨੂੰ ਮਿਲ ਗਿਆ, ਮੁਰਗਾਈ ਮਿਲ ਗਈ। ਮੁਰਗਾਈ ਬਹੁਤੀ ਉੱਡ ਨਹੀਂ ਸਕਦੀ, ਜਿੰਨੀ ਕਿ ਮੁਰਗਾ ਉੱਡਦਾ ਉਨਾ ਕੁ ਉੱਡਦੀ ਹੈ। ਬੱਤਖ ਵੀ ਉਨਾ ਕੁ ਉੱਡ ਸਕਦੀ ਹੈ, ਪਾਣੀ 'ਚ ਵੀ ਰਹਿ ਸਕਦੀ ਹੈ। ਮੁਰਗਾ ਖੈਰ ਪਾਣੀ 'ਤੇ ਨਹੀਂ ਰਹਿ ਸਕਦਾ। ਹੁਣ ਉਹ ਪਹਿਲਾਂ ਇੰਨੇ ਕਈ ਜਾਤੀਆਂ ਪ੍ਰਜਾਤੀਆਂ ਲਈ ਜੋ ਕਹਿ ਸਕਦੇ ਹਾਂ ਆਪਾਂ, ਜੋ ਪਾਣੀ 'ਤੇ ਵੀ ਮਤਲਬ ਪਾਣੀ 'ਤੇ ਰਹਿੰਦੇ, ਉੱਡ ਨਹੀਂ ਸਕਦੇ, ਪਰ ਉਹ ਪੰਛੀ ਹੈ, ਪਰਾਂ ਵਾਲੇ ਹੈ, ਪੰਖ ਵਾਲੇ ਹੈ, ਪਰ ਉੱਡ ਨਹੀਂ ਸਕਦੇ। ਉਹਨਾਂ ਸਾਰਿਆਂ ਲਈ ਪਹਿਲਾਂ ਮੁਰਗਾ ਹੁੰਦਾ ਸੀ। ਹੁਣ ਇੱਕ ਜਦੋਂ ਮੁਰਗਾ ਬੋਲੋਗੇ ਤੁਹਾਡੇ ਜ਼ਿਹਨ ਦੇ ਵਿੱਚ ਜ਼ਿਆਦਾ ਦੇਸੀ ਕੁੱਕੜ ਆ ਜਾਊ ਘਰ ਵਾਲਾ, ਤੇ ਜਾਂ ਉਹ ਬਲੇਲਰ ਜਿਹੜੇ ਮੁਰਗੀ ਫਾਰਮ ਦੇ ਵਿੱਚ ਹੁੰਦੇ। ਇਹ ਸੰਕੋਚ ਹੋ ਰਿਹਾ। ਇੱਕ ਆਮ ਉਦਾਹਰਨ ਤੁਹਾਨੂੰ ਮਿਲ ਜੂਗੀ ਹੁਣ, ਜੋ ਪਿੰਡਾਂ 'ਚ ਰਹਿੰਦੇ ਹੋ, ਸ਼ਹਿਰ ਜਾਂਦੇ ਹੋ, ਤੁਸੀਂ ਹਰ ਇੱਕ ਉਸ ਦੁਕਾਨਦਾਰ ਨੂੰ ਜਾਂ ਇੱਕ ਜਾਤੀ ਵੀ ਮਹਾਜਨ ਕਿਹਾ ਜਾਂਦਾ, ਮਹਾਜਨਾਂ ਦੀ ਦੁਕਾਨ, ਬਾਣੀਆਂ ਨੂੰ ਤੇ ਜੋ ਸੇਠ ਲੋਕ ਨੇ ਮਹਾਜਨ, ਕੋਈ ਵੱਡਾ ਵਪਾਰੀ ਹੈ, ਮਹਾਜਨ ਕਿਹਾ ਜਾਂਦਾ।
ਜਦਕਿ ਪਹਿਲਾਂ ਸ਼ਹਿਰ ਦੇ ਵਿੱਚ ਜਿੰਨੇ ਵੀ ਇੱਕ ਇੱਜ਼ਤਦਾਰ ਕੋਈ ਬੰਦੇ ਹੁੰਦੇ ਸੀ, ਜਿਨ੍ਹਾਂ ਦੀ ਪੂਰੀ ਮਤਲਬ ਲੋਕ ਇੱਜ਼ਤ ਕਰਦੇ ਸੀ, ਵੱਡਾ ਮਹਾਜਨ, ਜਨ ਕੀ ਹੁੰਦਾ ਲੋਕ, ਮਹਾ ਵੱਡਾ ਮਤਲਬ ਕੋਈ ਸਿਆਣਾ ਤੇ ਜਿਹਨੂੰ ਲੋਕ ਇੱਜ਼ਤ ਕਰਦੇ ਆ, ਹਰ ਇੱਕ ਉਸ ਬੰਦੇ ਲਈ ਵਰਤਿਆ ਜਾਂਦਾ ਸੀ ਨਾਮ ਮਹਾਜਨ। ਪਹਿਲਾਂ ਉਹਦੀਆਂ ਅਨੇਕਾਂ ਜਾਤੀਆਂ ਉਹਦੇ ਵਿੱਚ ਆਉਂਦੀਆਂ ਸੀਗੀਆਂ, ਪਤਾ ਨਹੀਂ ਸਾਰੇ ਹੀ ਆਉਂਦੇ ਹੋਣੇ ਆ। ਅੱਜ ਉਹ ਇੱਕ ਪ੍ਰਜਾਤੀ ਜਾਂ ਜਾਤੀ ਰਹਿ ਗਈ ਜਿਨ੍ਹਾਂ ਲਈ ਉਹ ਸ਼ਬਦ ਵਰਤਿਆ ਜਾਂਦਾ, ਮਤਲਬ ਸੰਕੋਚ ਹੋ ਗਿਆ, ਘਟ ਗਏ। ਪਹਿਲਾਂ ਤਾਂ ਮਤਲਬ ਹਰ ਇੱਕ ਦੇ ਵਿੱਚ ਹੋ ਸਕਦਾ ਸੀ, ਹੁਣ ਇੱਕ ਟਿਪੀਕਲ ਇੱਕ ਕੌਮ, ਇੱਕ ਜਾਤ, ਇੱਕ ਵਰਗ, ਉਹਨੂੰ ਮਹਾਜਨ ਕਹਿੰਦੇ। ਜਦ ਕਿ ਪਹਿਲਾਂ ਇਹ ਕੁਆਲੀਫਿਕੇਸ਼ਨ ਹੁੰਦੀ ਸੀਗੀ, ਇੱਕ ਬੰਦੇ ਦਾ ਅਹੁਦਾ ਹੁੰਦਾ ਸੀ ਜਾਂ ਰੁਤਬਾ ਹੁੰਦਾ ਸੀ, ਅੱਜ ਉਹ ਇੱਕ ਪ੍ਰਜਾਤੀ ਨਾਲ ਜਾਤੀ ਨਾਲ ਜੁੜ ਗਿਆ। ਠੀਕ ਹੈ, ਇਹ ਮਹਾਜਨ ਹੈ। ਇੱਕ ਮੁਰਗਾ ਤੁਹਾਨੂੰ ਦੱਸਤਾ, ਇੱਕ ਮਿਰਗ, ਸਭ ਤੋਂ ਜਿਹੜੀ ਵਧੀਆ ਉਦਾਹਰਨ ਹੈ ਮਿਰਗ ਤੇ ਮਹਾਜਨ, ਇਹ ਤੁਹਾਨੂੰ ਯਾਦ ਰਹੋ। ਉਸ ਤੋਂ ਬਾਅਦ ਅਰਥ ਆਦੇਸ਼ ਕਰ ਲੈਂਦੇ। ਆਦੇਸ਼ ਦਾ ਅਰਥ ਹੁੰਦਾ ਵੀ ਪੁਰਾਣੇ ਵੇਲੇ ਦੇ ਵਿੱਚ, ਇੱਕ ਮਿੰਟ ਤਾਰ ਨਾ ਹਿੱਲ ਜੇ, ਪੁਰਾਣੇ ਵੇਲੇ ਦੇ ਵਿੱਚ ਉਹਦਾ ਅਰਥ ਹੋਰ ਹੁੰਦਾ, ਸਮਾਂ ਪਾ ਕੇ ਅਰਥ ਵਿਕਾਸ ਹੁੰਦਾ। ਵਿਕਾਸ ਦਾ ਮਤਲਬ ਉਹ ਕਿਸੇ ਹੋਰ ਪਾਸੇ ਚੱਲ ਜਾਂਦਾ, ਉਹ ਅਰਥ ਬਿਲਕੁਲ ਹੀ ਬਦਲ ਜਾਂਦਾ। ਅੱਜ ਜਦੋਂ ਆਪਾਂ ਸ਼ਬਦ ਬੋਲਦੇ ਹਾਂ ਖੀਰ, ਖੀਰ ਸ਼ਬਦ ਬੋਲਦੇ ਹਾਂ, ਤੇ ਤੁਹਾਡੇ ਦਿਮਾਗ ਦੇ ਵਿੱਚ ਦੁੱਧ ਦੇ ਵਿੱਚ ਚੌਲ ਆਉਣਗੇ, ਰਿੰਨੇ ਹੋਏ ਚੌਲ, ਇੱਦਾਂ ਹੀ ਆਉਂਦਾ। ਪਰ ਜੇ ਤੁਸੀਂ ਇਹਦੀ ਮੂਲ ਸ਼ਬਦ ਦੀ ਧਾਤੂ ਦੀ ਗੱਲ ਕਰੋ ਖੀਰ ਦੀ, ਤਾਂ ਇਹ ਦੁੱਧ ਨੂੰ ਪਹਿਲਾਂ ਖੀਰ ਕਿਹਾ ਜਾਂਦਾ ਸੀ, ਸਿਰਫ ਦੁੱਧ ਨੂੰ। ਅੱਜ ਦੁੱਧ ਕਹਿ ਦਿੰਦੇ ਹੋ, ਪਹਿਲਾਂ ਦੁੱਧ ਨੂੰ ਖੀਰ ਕਿਹਾ ਜਾਂਦਾ ਸੀ, ਖੀਰ। ਪਰ ਅੱਜ ਉਹ ਚੌਲ ਤੇ ਦੁੱਧ ਦਾ ਮੇਲ, ਉਬਾਲਿਆ ਹੋਇਆ, ਰਿੰਨਿਆ ਹੋਇਆ ਖੀਰ। ਅਰਥ ਆਦੇਸ਼ ਮਤਲਬ ਉਹਦੇ ਬਿਲਕੁਲ ਭਿੰਨ ਹੋ ਗਿਆ। ਅੱਗੇ ਆਉਂਦਾ ਗਵਾਰ। ਪਹਿਲਾਂ ਮੈਥੋਂ ਉੱਚਾ ਬੋਲੇ ਬਿਨਾਂ ਰਿਹਾ ਨਹੀਂ ਜਾਂਦਾ, ਉੱਚਾ ਬੋਲਦਾ ਤਾਂ ਗਲਾ ਗੜਬੜ ਕਰ ਦਿੰਦਾ। ਕੋਸ਼ਿਸ਼ ਕਰਦੇ ਹਾਂ ਹੌਲੀ ਬੋਲਦੇ ਹਾਂ। ਗਵਾਰ, ਪਹਿਲਾਂ ਗਵਾਰ ਸ਼ਬਦ ਦਾ ਜੋ ਅਰਥ ਹੈ ਉਹ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਕਿਹਾ ਜਾਂਦਾ ਸੀ, ਜੋ ਪਿੰਡਾਂ ਦੇ ਵਿੱਚ ਰਹਿੰਦੇ ਸੀ। ਅੱਜ ਜੋ ਕੋਈ ਅਨਪੜ੍ਹ ਹੁੰਦਾ ਉਹਨੂੰ ਕਿਹਾ ਜਾਂਦਾ। ਅਰਥ ਬਿਲਕੁਲ ਹੋਰ ਦਿਸ਼ਾ ਵੱਲ ਚੱਲ ਗਏ। ਜਾਂ ਇੱਕ ਤੁਹਾਨੂੰ ਇੱਕ ਹੋਰ ਮੈਂ ਕਿਤਾਬਾਂ 'ਚ ਨਹੀਂ ਮਿਲੂ ਤੁਹਾਨੂੰ ਉਦਾਹਰਨ, ਜੋ ਵੇਖਿਆ ਅਸੀਂ ਸੁਣਦੇ ਹਾਂ, ਸਾਡਾ ਪਿਛੋਕੜ ਤਾਂ ਇੱਧਰ ਪਾਕਿਸਤਾਨ ਦਾ, ਸਿਆਲਕੋਟ ਦਾ, ਮਿੰਟਗੋਮਰੀ ਦਾ। ਪਰ ਜੋ ਮਲਵਈ ਨੇ, ਮਾਲਵੇ ਦੇ ਲੋਕ ਨੇ, ਪਹਿਲਾਂ ਉਹ ਸ਼ਾਮ ਦੀ ਹਰ ਇੱਕ ਸਬਜ਼ੀ ਨੂੰ ਦਾਲ ਕਹਿੰਦੇ ਸੀ। ਇਹ ਤੁਸੀਂ ਜੋ ਸੁਣ ਰਹੇ ਹੋ ਮਾਲਵੇ ਦੇ, ਤੁਸੀਂ ਜਾਣਦੇ ਹੋ। ਸ਼ਾਮ ਦੀ ਜੋ ਸਬਜ਼ੀ ਬਣਦੀ ਹੈ ਖਾਣ ਨੂੰ, ਉਹਨੂੰ ਦਾਲ ਕਿਹਾ ਜਾਂਦਾ ਸੀ। ਪਰ ਅੱਜ ਦਾਲ ਕੀ ਬਣ ਗਿਆ? ਇਹ ਅਰਥ ਸੰਕੋਚ ਚ ਆ ਗਿਆ। ਅਰਥ ਸੰਕੋਚ ਮੈਨੂੰ ਵੈਸੇ ਯਾਦ ਆ ਗਿਆ। ਇਹ ਅਰਥ ਸੰਕੋਚ ਆ ਜੀ। ਪਹਿਲਾਂ ਹਰ ਇੱਕ ਸਬਜ਼ੀ ਨੂੰ ਦਾਲ ਕਿਹਾ ਜਾਂਦਾ ਸੀ, ਹੁਣ ਸਿਰਫ ਉਹ ਮੂੰਗ ਮਸਰ ਤੇ ਉਹ ਜੋ ਹੁੰਦੀ ਹੈ ਛੋਲੇ, ਉਹ ਸਿਰਫ ਉਹ ਦਾਲਾਂ। ਇਹ ਅਰਥ ਸੰਕੋਚ ਦੀ ਹੈ, ਇਹ ਤੁਹਾਡੇ ਅੰਦਰ ਚੱਲ ਰਹੀ ਹੈ। ਤੁਸੀਂ ਔਰਤਾਂ ਖਾਸ ਕਰਕੇ ਜੋ ਠੇਠ ਮਾਲਵੇ ਜਾਂ ਪਰਿਵਾਰਾਂ 'ਚ ਰਹਿੰਦੀਆਂ ਨੇ, ਚਾਹੇ ਉਹ ਕਿਸੇ ਵੀ ਜਾਤੀ ਦੀਆਂ ਨੇ, ਤੁਹਾਨੂੰ ਇਸ ਬਾਰੇ ਵਧੇਰਾ ਪਤਾ ਹੋਊਗਾ। ਮੈਂ ਕਾਫੀ ਵਿਚਰਿਆ, ਮੇਰੇ ਰਿਸ਼ਤੇਦਾਰ ਮਲਵਈ ਹੈਗੇ ਨੇ, ਮੇਰੇ ਜਿਹਨਾਂ ਨਾਲ ਬਣਦੀ ਜਣਦੀ ਹੈ ਉਹ ਮਾਲਵੇ ਦੇ ਨੇ, ਸੁਣਦਾ ਰਹਿਣਾ ਮੈਂ, ਅਬਜ਼ਰਵ ਕਰਦਾ ਰਹਿਣਾ ਗੱਲਾਂ ਨੂੰ। ਇਹ ਅਰਥ ਸੰਕੋਚ ਦੀ ਇੱਕ ਉਦਾਹਰਨ ਹੈ ਜੋ ਮੈਨੂੰ ਚੇਤੇ ਆ ਗਈ ਸੀ। ਦੁਆਬੀ ਕੁੜੀ ਨੂੰ ਪੁੱਛੀ ਨਾ ਕਿਤੇ ਉਹ ਇੱਧਰੋਂ ਦੀ ਹੋਵੇ, ਦੁਆਬੀ ਕੁੜੀ ਨੂੰ ਪੁੱਛੀ ਨਾ ਵਿਆਹੀ ਕਿਤੇ ਇੱਧਰੋਂ ਹੋਵੇ ਕਿਤੇ। ਬਾਕੀ ਉਹ ਗੱਲ ਹੈ ਨਾ, ਹੁਣ ਸਾਡਾ ਪਿਛੋਕੜ ਕਿੱਥੋਂ ਦਾ, ਮੈਨੂੰ ਤੁਹਾਡੀਆਂ ਹਰ ਇੱਕ ਆਦਤਾਂ ਦਾ ਪਤਾ। ਹਰਪ੍ਰੀਤ ਜੀ, ਤੁਹਾਡਾ ਹਰ ਕੁਛ ਸਭ ਕੁਛ ਪਤਾ ਮੈਨੂੰ। ਅੱਜ ਕੱਲ੍ਹ ਉਹ ਵਕਤ ਨਹੀਂ ਰਿਹਾ, ਸੰਚਾਰ ਦੇ ਸਾਧਨ ਨੇ, ਆਵਾਜਾਈ ਸਾਧਨ ਨੇ, ਆਪਾਂ ਮਿੰਟੋ ਮਿੰਟੀ। ਹਾਂ ਬਿਲਕੁਲ, ਮਤਲਬ ਮੈਂ ਤਾਂ ਸੁਣੀ ਸੁਣਾਈ ਗੱਲ ਕਰ ਰਿਹਾ, ਇਹ ਕਿਤਾਬੀ ਗੱਲ ਨਹੀਂ, ਇਹ ਤਾਂ ਦੇਖੀ ਸੁਣੀ ਗੱਲ ਹੈ। ਅਰਥ ਵਿਸਥਾਰ ਕਰ ਲਿਆ ਜਦੋਂ ਅਰਥ ਹੋਰ ਫੈਲ ਜਾਵੇ, ਅਰਥ ਸੰਕੋਚ ਕਰ ਲਿਆ ਜਦੋਂ ਅਰਥ ਘਟ ਜੇ, ਅਰਥ ਆਦੇਸ਼ ਜਦੋਂ ਅਰਥ ਅਲੱਗ ਹੋ ਜੇ, ਪਹਿਲਾਂ ਹੋਰ ਸੀ ਅੱਜ ਅਲੱਗ। ਇੱਕ ਹੁੰਦਾ ਅਰਥ ਉਤਕਰਸ਼ ਜਾਂ ਉੱਚਤਾ। ਉੱਚ ਪਹਿਲਾਂ ਮਤਲਬ ਮਾੜਾ ਹੁੰਦਾ ਹੋਵੇ, ਚੰਗਾ ਨਹੀਂ ਮੰਨਿਆ ਜਾਂਦਾ ਸੀਗਾ, ਅੱਜ ਕੱਲ੍ਹ ਉਹ ਉੱਚ ਸਥਾਨ ਪ੍ਰਾਪਤ ਕਰ ਗਿਆ। ਬੜੀ ਇੱਕ ਹਾਸੇ ਵਾਲੀ ਧਾਰਨਾ, ਤੁਸੀਂ ਸੁਣਿਆ ਹੋਣਾ, ਪਹਿਲਾਂ ਵੀ ਪੜ੍ਹਿਆ ਹੋਣਾ, ਬਾਬੂ। ਬਾਬੂ ਗ੍ਰੀਕ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਅਰਥ ਹੈ ਬਾਂਦਰ। ਅੱਜ ਕੱਲ੍ਹ ਤਾਂ ਜਿਹੜੇ ਆਸ਼ਿਕ ਜੋੜੇ ਨੇ ਉਹ ਵੀ ਬਾਬੂ ਬਾਬੂ ਮੇਰਾ ਸੋਹਣਾ ਮੇਰਾ ਬਾਬੂ ਕਰਦੇ ਨੇ। ਚਲੋ ਲਫ਼ਜ਼ ਦਾ ਅਰਥ ਹੋਵੇ, ਮੂਲ ਅਰਥ ਕੀ ਹੈ? ਬਾਂਦਰ। ਪਰ ਜੇ ਆਪਾਂ ਉਹ ਆਸ਼ਿਕ ਮਸ਼ੂਕ ਤੋਂ ਅੱਡ ਗੱਲ ਕਰੀਏ, ਫਿਰ ਵੀ ਆਪਣੇ ਸਮਾਜ ਦੇ ਵਿੱਚ ਬਾਬੂ, ਬਾਬੂ ਜੀ, ਬਾਬੂ ਜੀ, ਸ਼ਹਿਰੀ ਬਾਬੂ, ਪੇਂਡੂ ਬਾਬੂ, ਮਤਲਬ ਇੱਕ ਰੁਤਬੇ ਦਾ ਪ੍ਰਤੀਕ ਹੈ। ਵੀ ਜਿਵੇਂ ਕੋਈ ਵੱਡੇ ਦਾ ਅਫਸਰ ਬੈਠਾ, ਬਾਬੂ ਜੀ ਆਏ ਨਹੀਂ। ਪਰ ਮੂਲ ਅਰਥ ਬਾਂਦਰ ਹੈ, ਅੱਜ ਦਾ ਅਰਥ ਬਣ ਗਿਆ ਇੱਕ ਕੋਈ ਵੱਡੇ ਅਹੁਦੇ ਵਾਲਾ ਪ੍ਰਤਿਸ਼ਠਾਵਾਨ ਵਿਅਕਤੀ। ਉਤਕਰਸ਼, ਅਪ ਹੋ ਗਿਆ, ਉੱਚਾ ਹੋ ਗਿਆ। ਸਮਝ ਆ ਗਈ ਹੋਣੀ ਤੁਹਾਨੂੰ ਸਾਥੀਓ, ਸਮਝ ਆ ਗਈ ਹੋਣੀ ਹੈ। ਮਤਲਬ ਆਪਣੇ ਮੂਲ ਅਰਥ ਤੋਂ ਉਹਦਾ ਅਰਥ ਉੱਚਾ ਚੜ੍ਹ ਗਿਆ, ਇਹ ਹੁੰਦਾ ਉਤਕਰਸ਼ ਜਾਂ ਉੱਚਤਾ, ਅਰਥ ਉਤਕਰਸ਼। ਪੇਪਰ ਦੇ ਵਿੱਚ ਜੇ ਆਇਆ, ਟੈਸਟ 'ਚ ਆਇਆ ਤਾਂ ਉਤਕਰਸ਼ ਲਿਖਿਆ ਹੋਊਗਾ, ਉੱਚਤਾ ਨਹੀਂ ਲਿਖਿਆ ਹੋਣਾ। ਉਮੀਦ ਕਰਦਾ ਤੁਹਾਨੂੰ ਸਮਝ ਆ ਗਈ ਹੋਣੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਰਥ ਅਪਕਰਸ਼, ਅਰਥਹੀਣਤਾ। ਇੱਕ ਤਾਂ ਅਰਥ ਚੜ੍ਹ ਗਿਆ ਤਾਂ ਉੱਚੇ ਸਥਾਨ ਪ੍ਰਾਪਤ ਕਰ ਗਿਆ ਮੂਲ ਤੋਂ, ਇੱਕ ਮੂਲ ਤੋਂ ਥੱਲੇ ਆ ਗਿਆ। ਹੁਣ ਆਪਾਂ ਯੂਨਾਨੀ ਜਦੋਂ ਦਾਰਸ਼ਨਿਕਾਂ ਨੂੰ ਪੜ੍ਹਦੇ ਹਾਂ, ਇੱਕ ਨਾਮ ਆਉਂਦਾ ਸੁਕਰਾਤ ਦਾ ਚੇਲਾ ਪਲੈਟੋ, ਪਲੈਟੋ ਦਾ ਚੇਲਾ ਫਿਰ ਅਰਸਤੂ। ਜੋ ਨੈੱਟ ਦੀ ਤਿਆਰੀ ਕਰ ਰਹੇ ਨੇ, ਖੋਜੀ ਨੇ, ਸਭ ਸਮਝਦੇ ਆ। ਹੁਣ ਪਲੈਟੋ ਦਾ ਇੱਕ ਨਾਮ ਹੋਰ ਸੀ ਅਫਲਾਤੂਨ। ਹੁਣ ਕਿੰਨਾ ਇੱਕ ਕੀ ਕਹਿੰਦੇ ਹੁੰਦੇ ਆ, ਇੱਜ਼ਤ ਦੇਣ ਯੋਗ ਨਾਮ ਹੈ ਪਲੈਟੋ, ਜਿਹਨੇ ਸੰਸਾਰ ਦੀ ਖੋਜਾਂ ਸਾਨੂੰ ਆਪਣੇ ਅਨੁਕਰਨ ਦਾ ਸਿਧਾਂਤ ਦਿੱਤਾ ਪਲੈਟੋ ਨੇ, ਨਕਲ ਦਾ ਸਿਧਾਂਤ, ਜਿਹਨੂੰ ਬਾਅਦ ਚ ਵਿਸਥਾਰਿਆ ਤਾਂ ਆਪਣੇ ਅਰਸਤੂ ਨੇ ਸੀਗਾ, ਪਰ ਸਿਧਾਂਤ ਤਾਂ ਪਲੈਟੋ ਦਾ। ਭਲੀ ਭਾਂਤੀ ਸਭ ਜਾਣਦੇ ਹੋ ਤੁਸੀਂ, ਕੋਈ ਹੈਗਾ ਜੋ ਨਹੀਂ ਜਾਣਦਾ ਇਸ ਗੱਲ ਨੂੰ? ਨਕਲ ਦਾ, ਅਨੁਕਰਨ ਦਾ ਸਿਧਾਂਤ ਸਾਨੂੰ ਪਲੈਟੋ ਨੇ ਦਿੱਤਾ, ਜਿਹਦਾ ਦੂਜਾ ਨਾਮ ਅਫਲਾਤੂਨ ਸੀ। ਅਫਲਾਤੂਨ ਵੈਸੇ ਨਾਮ ਕਿੰਨਾ ਇੱਜ਼ਤ ਵਾਲਾ ਹੋ ਗਿਆ, ਪਰ ਅੱਜ ਤੁਸੀਂ ਆਪਣੇ ਪਰਿਵਾਰ ਦੇਖੋ, ਜਿਹੜਾ ਬੱਚਾ ਬਹੁਤ ਸ਼ਰਾਰਤੀ ਹੈ, ਪੰਗੇ ਬਹੁਤ ਲੈਂਦਾ, ਨੁਕਸਾਨ ਕਰਦਾ, ਅਫਲਾਤੂਨ ਹੈ। ਤੁਸੀਂ ਉਹਨੂੰ ਜਿਹੜਾ ਹਾਂ ਅਫਲਾਤੂਨ, ਅਫਲਾਤੂਨ ਤਾਂ ਮਤਲਬ ਉਹ ਇੱਕ ਨਕਾਰਾਤਮਕ ਜਾਂਦਾ ਸੰਦੇਸ਼ ਵੀ ਇਹ ਸ਼ਰਾਰਤੀ ਹੈ, ਅੱਖੜ ਹੈ, ਨੁਕਸਾਨ ਕਰਦਾ, ਜਦ ਕਿ ਉਹਦੇ ਮੂਲ ਅਰਥ ਕਿੰਨੇ ਤਕੜੇ ਆ। ਇੱਕ ਵੱਡਾ ਜਿਹਨੂੰ ਸਾਰੀ ਦੁਨੀਆ ਪੜ੍ਹ ਰਹੀ ਹੈ, ਨਕਲ ਦਾ ਸਿਧਾਂਤ, ਬੱਚੇ ਨਕਲ ਕਰਦੇ ਆ ਆਪਣੇ। ਹੁਣੇ ਸਾਡਾ ਭਤੀਜਾ ਖੜਾ ਸੀਗਾ, ਜੋ ਲਫ਼ਜ਼ ਬੋਲਣਾ ਉਹਨੂੰ ਉਹ ਨਕਲ ਕਰ ਰਿਹਾ। ਉਹ ਸਿਧਾਂਤ ਨੂੰ ਦੇਣ ਵਾਲਾ ਬੰਦਾ ਪਲੈਟੋ, ਅਫਲਾਤੂਨ, ਅਸੀਂ ਅੱਜ ਉਹ ਕਿਸੇ ਅੱਖੜ ਬੰਦੇ ਲਈ ਵਰਤ ਰਹੇ ਹਾਂ। ਮਤਲਬ ਉਹਦੇ ਅਰਥ ਹੀਨ ਹੋ ਗਏ। ਪਹਿਲਾਂ ਅਫਲਾਤੂਨ ਕਹਿਣਾ ਮਾਣ ਸੀਗਾ, ਅੱਜ ਅਫਲਾਤੂਨ ਕਹਿਣਾ ਚੰਗਾ ਲੱਗਦਾ। ਜਿਵੇਂ ਬਾਬੂ ਪਹਿਲਾਂ ਕਹਿਣਾ ਮਾਣ ਸੀ, ਪਹਿਲਾਂ ਨਰਾਦਰੀ ਭਰਾ ਸੀ ਬਾਂਦਰ, ਬਾਂਦਰ ਨਾਲ ਤੁਲਾ ਦਿੰਦੇ ਆ ਵੀ ਬਾਂਦਰ ਜਿਵੇਂ ਕਰਦਾ, ਅੱਜ ਉਹ ਮਾਣ ਹੋ ਗਿਆ। ਇੱਕ ਪਾਸੇ ਤਾਂ ਉਹ ਹੀਣਤਾ ਤੋਂ ਉੱਪਰ ਚਲਾ ਗਿਆ, ਮਾਣਯੋਗ ਬਣ ਗਿਆ, ਇੱਕ ਮਾਣਯੋਗ ਤੋਂ ਹੀਨਤਾ ਵੱਲ ਆ ਗਿਆ। ਅਰਥ ਉਤਕਰਸ਼ ਉੱਚਾ ਚਲਾ ਗਿਆ, ਅਪਕਰਸ਼ ਥੱਲੇ ਆ ਗਿਆ। ਜਾਂ ਇੱਕ ਸ਼ਬਦ ਹੈ ਕਾਲ। ਕਾਲ ਸ਼ਬਦ ਕੀ ਬਣਿਆ ਹੋਇਆ? ਭੂਤ ਕਾਲ, ਵਰਤਮਾਨ ਕਾਲ, ਭਵਿੱਖ ਕਾਲ। ਇਸੇ ਲਈ ਬਣਿਆ ਨਾ ਵੀ ਕਿਹੜਾ ਕਾਲ। ਆਪਾਂ ਵਰਗ ਜਦੋਂ ਕਾਲ ਵੰਡ ਕਰਦੇ ਹਾਂ ਪੰਜਾਬੀ ਸਾਹਿਤ ਦੀ, ਮੁਗਲ ਕਾਲ, ਨਾਨਕ ਕਾਲ, ਕਿੰਨੇ ਉਹ ਇੱਜ਼ਤਦਾਰ ਨਾਮ ਨੇ, ਹਨਾ। ਆਪਣੇ ਅੰਦਰ ਇੱਕ ਭਾਵਨਾ ਭਰਦੇ ਵੀ ਇਸ ਕਾਲ ਦੇ ਵਿੱਚ ਵੀ ਕਿੰਨਾ ਜ਼ਿਆਦਾ ਸਾਹਿਤ ਦਾ ਕੰਮ ਹੋਇਆ। ਤੇ ਦੂਜੇ ਪਾਸੇ ਅੱਜ ਕੀ ਕਹਿੰਦੇ ਵੀ ਜਦੋਂ ਕੋਈ ਮੰਨ ਲੈ ਫਿਲਮ ਵੇਖੋ ਹਿੰਦੀ, ਤੇਰਾ ਕਾਲ ਆ ਗਿਆ, ਮਤਲਬ ਕਿ ਮੌਤ, ਮੌਤ ਦਾ ਸੂਚਕ ਕਿ ਤੂੰ ਮਰ ਗਿਆ, ਹੁਣ ਤੈਨੂੰ ਮਾਰੂੰਗਾ, ਐ ਤੇਰਾ ਕਾਲ ਬਣ ਕੇ ਆਇਆ, ਤੇਰਾ ਕਾਲ ਬਣ। ਨੀਵੇਂ ਹੋ ਗਏ ਯਾਰ। ਕਿਤੇ ਤਾਂ ਉਹ ਬਹੁਤ ਜ਼ਿਆਦਾ ਉੱਚ ਸੀਗੇ, ਕਾਲ ਸਮੇਂ ਦੇ ਸੂਚਕ ਸੀਗਾ, ਅੱਜ ਉਹ ਮੌਤ ਸੂਚਕ ਬਣ ਗਿਆ ਤੇ ਬਰਬਾਦੀ ਸੂਚਕ ਬਣ ਗਿਆ। ਠੀਕ ਹੈ, ਇਹ ਹੈ ਅਰਥ ਅਪਕਰਸ਼, ਹੀਣਤਾ। ਉਹ ਸੀ ਅਰਥ ਉਪਕਰਸ਼, ਉੱਚਤਾ। ਅਰਥ ਵਿਸਥਾਰ, ਸੰਕੋਚ, ਆਦੇਸ਼ ਤੇ ਅਰਥ ਉਤਕਰਸ਼, ਅਰਥ ਅਪਕਰਸ਼। ਇਹ ਪੰਜ ਨੇ ਅਰਥ ਵਿਕਾਸ ਦੀਆਂ ਜੋ ਇੱਕ ਉਦਾਹਰਨਾਂ ਕਹਿ ਲਓ। ਇਹ ਜੋ ਮੈਂ ਤੁਹਾਨੂੰ ਬੋਲਿਆ ਲਫ਼ਜ਼, ਇਹਨਾਂ ਦੇ ਵਿੱਚੋਂ ਹੀ ਆਊਗਾ ਸਵਾਲ। ਤੇ ਮੰਨਿਓ ਮੇਰੀ ਗੱਲ ਵੀ ਲੈਕਚਰਰ ਤੇ ਨੈੱਟ ਦੇ ਵਿੱਚ ਜ਼ਰੂਰ ਆਊਗਾ। ਮਾਸਟਰ ਕੈਡਰ ਜੇ ਕਿਸੇ ਚੰਗੀ ਯੂਨੀਵਰਸਿਟੀ ਨੇ ਬਣਾਤਾ ਪੇਪਰ ਤਾਂ ਉਹਦੇ ਵਿੱਚ ਵੀ ਆਊਗਾ। ਇਹ ਤੁਹਾਡਾ ਇੱਕ ਨੰਬਰ ਅੱਜ ਪੱਕਾ ਹੋਣਾ ਜੇ। ਜੋ ਲਫ਼ਜ਼ ਬੋਲੇ ਆ ਮੈਂ, ਉਦਾਹਰਨਾਂ ਜੋ ਬੋਲੀਆਂ, ਆਉਣਾ ਵੀ ਇਹਦੇ ਵਿੱਚੋਂ ਆ, ਇਹ ਵੀ ਦੇਖ ਲਿਓ। ਠੀਕ ਹੈ, ਸੋ ਬਹੁਤਾ ਸਮਾਂ ਨਹੀਂ ਲੈਂਦਾ, ਭੈਣਾਂ ਬਾਹਰ ਗਈਆਂ ਹੋਈਆਂ, ਕਾਫੀ ਦੇਖ ਰਿਹਾ ਗੁਰਦੁਆਰੇ 'ਚ ਮੱਥੇ ਟੇਕ ਰਹੀਆਂ। ਵੱਡ ਭਾਗੀਓ ਸਾਰੇ ਜੋ ਤੁਸੀਂ ਉਸ ਧਰਤੀ ਦੇ ਦਰਸ਼ਨ ਕੀਤੇ ਆ। ਸਾਡੇ ਤਾਂ ਘਰ ਦੇ ਬਾਹਰ ਗੁਰਦੁਆਰਾ ਸਾਹਿਬ ਜਾ ਆਏ ਹੋਣੇ ਆ। ਤੁਸੀਂ ਵੱਡ ਭਾਗੀਓ, ਵਕਤ ਵੀ ਦਿੰਦੇ ਹੋ, ਤੁਹਾਡੀਆਂ ਭਾਵਨਾਵਾਂ ਵੀ ਚੰਗੀਆਂ ਹੋਣਗੀਆਂ। ਫਿਰ ਇੱਕ ਵਾਰ ਸਭ ਨੂੰ, ਸਮੂਹ ਮਾਨਵਤਾ ਨੂੰ ਖਾਲਸਾ ਸਿਰਜਣਾ ਦਿਵਸ ਦੀਆਂ ਅਤੇ ਕਈ ਸਾਖੀਆਂ ਦੇ ਅਨੁਸਾਰ ਜੋ ਗੁਰੂ ਨਾਨਕ ਸਾਹਿਬ ਦਾ ਜਨਮ ਪੁਰਬ ਅੱਜ ਮੰਨਿਆ ਜਾ ਰਿਹਾ, ਸਾਰਿਆਂ ਨੂੰ ਉਸ ਏਕੇ ਦਾ ਸੰਦੇਸ਼ ਦੇਣ ਵਾਲੇ ਨੂੰ ਦੇ ਜਨਮ ਦਿਵਸ 'ਤੇ ਤੇ ਉਸ ਬੁਰਾਈ ਦੇ ਵਿਰੁੱਧ ਲੜਨ ਵਾਲੇ ਇੱਕ ਯੋਧੇ ਨੂੰ, ਇੱਕ ਗੁਰੂ ਨੂੰ, ਜਿਹਨੇ ਇੱਕ ਨਵੀਂ ਕੌਮ ਖੜ੍ਹੀ ਕਰਤੀ ਸੀ, ਜਿਹਨੇ ਲਗਾਤਾਰ ਕਈ ਸੌ ਸਾਲ ਜ਼ੁਲਮ ਦੇ ਖਿਲਾਫ ਲੜੀ, ਅੱਜ ਵੀ ਲੜ ਰਹੀ ਹੈ, ਇੱਕ ਅਲੱਗ ਢੰਗ ਨਾਲ ਲੜ ਰਹੀ ਹੈ।
ਉਸ ਕੌਮ ਦਾ ਜਨਮ ਹੋਇਆ। ਸਮੂਹ ਪੰਜਾਬੀਆਂ ਨੂੰ, ਸਮੂਹ ਮਾਨਵਤਾ ਨੂੰ ਉਸ ਦਿਨ ਦੀਆਂ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।